ਅੰਮ੍ਰਿਤਸਰ 'ਚ ਇੱਕ ਹੋਟਲ ਤੋਂ ਦੋ ਕੁੜੀਆਂ ਨੇ ਛਾਲ ਮਾਰ ਦਿੱਤੀ ਹੈ। ਜਹਾਂ ਪੁਲਿਸ ਵੱਲੋਂ ਹੋਟਲ ਦੇ ਵਿੱਚ ਇੱਥੇ Raid ਕੀਤੀ ਗਈ, ਪੁਲਿਸ ਨੂੰ ਵੇਖ ਕੇ ਕੁੜੀਆਂ ਨੇ ਹੋਟਲ ਤੋਂ ਫਿਰ ਛਾਲ ਮਾਰ ਦਿੱਤੀ ਹੈ। ਅੰਮ੍ਰਿਤਸਰ ਦੇ ਵਿੱਚ ਇਹ ਮਾਮਲਾ ਸਾਹਮਣੇ ਆਇਆ ਹੈ। ਇੱਥੇ ਅੰਮ੍ਰਿਤਸਰ ਦੇ ਇੱਕ ਹੋਟਲ ਦੇ ਵਿੱਚ ਇਹ ਘਟਨਾ ਵਾਪਰੀ ਹੈ, ਜਿੱਥੇ ਪੁਲਿਸ ਵੱਲੋਂ ਹੋਟਲ ਵਿੱਚ ਜਦੋਂ Raid ਕੀਤੀ ਗਈ ਤਾਂ ਇਹਨਾਂ ਕੁੜੀਆਂ ਨੇ ਇੱਥੋਂ ਛਾਲ ਮਾਰ ਦਿੱਤੀ। ਬੁਰੀ ਤਰ੍ਹਾਂ ਨਾਲ ਜ਼ਖਮੀ ਹੋਈਆਂ ਨੇ ਦੋਵੇਂ ਕੁੜੀਆਂ। ਦੱਸ ਦਈਏ ਕਿ ਥਾਈਲੈਂਡ ਦੀਆਂ ਇਹ ਦੋਵੇਂ ਕੁੜੀਆਂ ਦੱਸੀਆਂ ਜਾ ਰਹੀਆਂ ਨੇ, ਜਿਨ੍ਹਾਂ ਵੱਲੋਂ ਇੱਥੇ ਪੁਲਿਸ ਵੱਲੋਂ ਜਦੋਂ Raid ਹੋਟਲ 'ਚ ਕੀਤੀ ਗਈ ਤਾਂ ਉਹਨਾਂ ਨੇ ਹੋਟਲ ਤੋਂ ਛਾਲ ਮਾਰ ਦਿੱਤੀ, ਜਿਸ ਵਿੱਚ ਉਹ ਗੰਭੀਰ ਜ਼ਖਮੀ ਨੇ, ਹਸਪਤਾਲ 'ਚ ਹੁਣ ਜ਼ੇਰੇ ਇਲਾਜ ਨੇ। ਪੁਲਿਸ ਨੇ ਦੋਹਾਂ ਨੂੰ ਫਿਲਹਾਲ ਹਸਪਤਾਲ ਪਹੁੰਚਾਇਆ, ਜਿੱਥੇ ਉਹਨਾਂ ਦਾ ਇਲਾਜ ਕੀਤਾ ਜਾ ਰਿਹਾ ਹੈ। ਫਿਲਹਾਲ ਦੋਵੇਂ ਹਸਪਤਾਲ ਜ਼ੇਰੇ ਇਲਾਜ ਨੇ ਤੇ ਪੁਲਿਸ ਵੱਲੋਂ ਮਾਮਲੇ ਦੇ ਵਿੱਚ ਹੁਣ ਅੱਗੇ ਜਾਂਚ ਕੀਤੀ ਜਾ ਰਹੀ ਹੈ। ਇੱਥੇ ਥਾਈਲੈਂਡ ਦੀਆਂ ਦੋਵੇਂ ਕੁੜੀਆਂ ਦੱਸੀਆਂ ਜਾ ਰਹੀਆਂ ਨੇ, ਲੇਕਿਨ ਅਚਾਨਕ ਇਸ ਹੋਟਲ ਵਿੱਚ ਜਦੋਂ ਪੁਲਿਸ ਨੇ Raid ਕੀਤੀ ਤਾਂ ਇਹਨਾਂ ਦੋਹਾਂ ਕੁੜੀਆਂ ਵੱਲੋਂ ਹੋਟਲ ਤੋਂ ਛਾਲ ਮਾਰ ਦਿੱਤੀ ਗਈ, ਜਿਸ ਵਿੱਚ ਇਹ ਬੁਰੀ ਤਰ੍ਹਾਂ ਜ਼ਖਮੀ ਹੋਈਆਂ ਨੇ। ਇਹ ਮੌਕੇ ਦੀਆਂ ਤਸਵੀਰਾਂ ਨੇ। ਸੋ ਦੱਸ ਦੇਈਏ ਕਿ ਇੱਥੇ ਇਹਨਾਂ ਦੋਹਾਂ ਕੁੜੀਆਂ ਜਦੋਂ ਛਾਲ ਮਾਰੀ ਤਾਂ ਬੁਰੀ ਤਰ੍ਹਾਂ ਦੇ ਨਾਲ ਜ਼ਖਮੀ ਹੋ ਗਏ। ਫਿਲਹਾਲ ਐਂਬੂਲੈਂਸ ਸੱਦੀ ਗਈ ਮੌਕੇ ਤੇ ਤੇ ਪੁਲਿਸ ਵੱਲੋਂ ਹੁਣ ਇਹਨਾਂ ਨੂੰ ਹਸਪਤਾਲ 'ਚ ਦਾਖਲ ਕਰਾਇਆ ਗਿਆ ਤੇ ਅੱਗੇ ਮਾਮਲੇ ਦੇ ਵਿੱਚ ਹੁਣ ਜਾਂਚ ਕੀਤੀ ਜਾ ਰਹੀ ਹੈ, ਬਣਦੀ ਕਾਰਵਾਈ ਕੀਤੀ ਜਾ ਰਹੀ ਹੈ। ਮਨਿੰਦਰ ਮੋਂਗਾ ਸਾਡੇ ਨਾਲ ਇਸ ਵੇਲੇ ਜੁੜ ਚੁੱਕੇ ਨੇ, ਉਹਨਾਂ ਦੇ ਨਾਲ ਗੱਲ ਕਰਦੇ ਹਾਂ। ਮਨਿੰਦਰ, ਕੀ ਕੁਝ ਇਹ ਪੂਰਾ ਮਾਮਲਾ ਹੈ ਜੋ ਇਸ ਤਰ੍ਹਾਂ ਦੇ ਨਾਲ ਕੁੜੀਆਂ ਨੇ ਇੱਥੇ ਛਾਲ ਮਾਰ ਦਿੱਤੀ ਤੇ ਜ਼ਖਮੀ ਹੋ ਗਈਆਂ?
ਦੇਖੋ ਰਾਧਾ, ਅੰਮ੍ਰਿਤਸਰ ਦੇ ਵਿੱਚ ਜ਼ਿਆਦਾਤਰ ਹੋਟਲਾਂ ਦੇ ਵਿੱਚ ਜੋ ਸਪਾ ਸੈਂਟਰ ਬਣਾਏ ਗਏ ਨੇ, ਉਹਨਾਂ ਦੇ ਵਿੱਚ ਦੇਹ ਵਪਾਰ ਦਾ ਧੰਦਾ ਚਲਾਇਆ ਜਾ ਰਿਹਾ ਔਰ ਖਾਸ ਕਰਕੇ ਸ਼੍ਰੀ ਬੱਸ ਸਟੈਂਡ ਤੋਂ ਲੈ ਕੇ ਸ਼੍ਰੀ ਦਰਬਾਰ ਸਾਹਿਬ ਨੂੰ ਜਾਂਦੇ ਰਸਤਿਆਂ ਤੇ ਬਣੇ ਹੋਟਲਾਂ ਵਿੱਚ ਇਹਨਾਂ ਦੀ ਗਿਣਤੀ ਬਹੁਤ ਜ਼ਿਆਦਾ ਹੈ, ਜਿੱਥੇ ਦੇਹ ਵਪਾਰ ਚੱਲਦਾ ਹੈ। ਤੋ ਇਹ ਜੋ ਹੁਣ ਤੱਕ ਜਾਣਕਾਰੀ ਮਿਲੀ ਹੈ ਕਿ ਪੁਲਿਸ ਦੇ ਇੱਕ ਅਧਿਕਾਰੀ ਦੀ ਅਗਵਾਈ ਦੇ ਹੇਠ ਇੱਕ ਟੀਮ ਵੱਲੋਂ ਜਿਹੜਾ ਹੈ ਦਾ ਰਾਇਲ ਸ਼ੈਲਟਰ ਹੋਟਲ, ਜੋ ਕਿ ਬੱਸ ਸਟੈਂਡ ਤੋਂ ਸ਼੍ਰੀ ਦਰਬਾਰ ਸਾਹਿਬ ਨੂੰ ਜਾਂਦੇ ਰਸਤੇ ਤੇ ਹੈ, ਇੱਥੇ Raid ਕੀਤੀ ਗਈ ਸੀ, ਜਿਸ ਦੀ ਚੌਥੀ ਮੰਜ਼ਿਲ ਤੇ ਸਪਾ ਸੈਂਟਰ ਚੱਲ ਰਿਹਾ ਸੀ ਔਰ ਪੁਲਿਸ ਨੂੰ ਵੇਖ ਕੇ ਘਬਰਾਹਟ ਦੇ ਵਿੱਚ ਸਪਾ ਸੈਂਟਰ ਵਿੱਚ ਕੰਮ ਕਰ ਰਹੀਆਂ ਦੋ ਥਾਈ ਕੁੜੀਆਂ ਵੱਲੋਂ ਛਾਲ ਮਾਰ ਕੇ ਆਪਣੇ ਆਪ ਨੂੰ ਪੁਲਿਸ ਤੋਂ ਬਚਾਉਣ ਦਾ ਯਤਨ ਕੀਤਾ ਗਿਆ ਸੀ ਔਰ ਲੜਕੀਆਂ ਦੇ ਛਾਲ ਮਾਰਨ ਤੇ ਪੁਲਿਸ ਦੀ ਇਹ ਅਧਿਕਾਰੀ ਦੀ ਜਿਹੜੀ ਟੀਮ ਸੀਗੀ, ਉਹ ਕਿਤੇ ਨਾ ਕਿਤੇ ਘਬਰਾ ਕੇ ਉੱਥੋਂ ਵਾਪਸ ਚਲੀ ਗਈ ਤਾਂ ਜੋ ਕੋਈ ਮਾਮਲਾ ਉਹਨਾਂ ਦੇ ਸਿਰ ਨਾ ਪੈ ਜਾਏ। ਪਰ ਉਸ ਤੋਂ ਬਾਅਦ ਦੁਬਾਰਾ ਪੁਲਿਸ ਵੱਲੋਂ ਇੱਕ ਟੀਮ ਭੇਜੀ ਗਈ ਔਰ ਉਸ ਤੋਂ ਬਾਅਦ ਜਿਹੜਾ ਹੋਟਲ ਦੇ ਵਿੱਚ ਜੋ CCTV camera ਲੱਗੇ ਸੀ, ਉਹਨਾਂ ਦੀ DVR ਆਪਣੇ ਕਬਜ਼ੇ 'ਚ ਲਿਆ ਗਿਆ ਔਰ ਇਸ ਤੋਂ ਇਲਾਵਾ ਜਿਹੜਾ ਜ਼ਖਮੀ ਕੁੜੀਆਂ ਸਨ, ਕਿਉਂਕਿ ਜ਼ਾਹਰ ਦੀ ਗੱਲ ਹੈ ਚੌਥੀ ਮੰਜ਼ਿਲ ਤੋਂ ਕੁੜੀਆਂ ਨੇ ਛਾਲ ਮਾਰੀ ਸੀ ਔਰ ਉਹਨਾਂ ਚ ਦੋਵਾਂ ਨੂੰ ਜਿਹੜਾ ਪੁਲਿਸ ਵੱਲੋਂ ਲਿਜਾ ਕੇ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ, ਜਿੱਥੇ ਇੱਕ ਦੀ ਹਾਲਤ ਅਜੇ ਵੀ ਗੰਭੀਰ ਦੱਸੀ ਜਾ ਰਹੀ ਹੈ।
ਜੀ
ਤਾਂ ਪੁਲਿਸ ਵੱਲੋਂ ਪੂਰੀ ਇਸ ਘਟਨਾ ਸੰਬੰਧ ਵਿੱਚ ਕੋਈ ਜਾਣਕਾਰੀ ਨਾ ਦੇਣਾ ਕਿਤੇ ਨਾ ਕਿਤੇ ਹਾਲਾਤ ਨੂੰ ਜਿਹੜਾ ਹੈ ਉਹ ਸ਼ੱਕੀ ਬਣਾਉਂਦਾ ਹੈ। ਜੀ ਰਾਧਾ।
ਬਿਲਕੁਲ। ਸੋ ਕਿਆ ਇਸ ਮਾਮਲੇ ਵਿੱਚ ਕੋਈ ਹੋਟਲ ਮਾਲਕ ਤੇ ਵੀ ਕੋਈ ਮਾਮਲਾ ਦਰਜ ਹੋਇਆ, ਕੋਈ ਗ੍ਰਿਫਤਾਰੀ ਹੋਈ ਹੈ ਇਸ ਮਾਮਲੇ 'ਚ ਹੁਣ ਤੱਕ?
ਜਿਸ ਤਰ੍ਹਾਂ ਮੈਂ ਪਹਿਲਾਂ ਦੱਸਿਆ ਰਾਧਾ ਕਿ ਪੁਲਿਸ ਵੱਲੋਂ ਇਸ ਸੰਬੰਧ ਵਿੱਚ ਕੋਈ ਵੀ ਜਾਣਕਾਰੀ ਸਾਂਝੀ ਕਰਨ ਤੋਂ ਇਨਕਾਰ ਕੀਤਾ ਗਿਆ ਹੈ। ਕਿਤੇ ਨਾ ਕਿਤੇ ਇਸ ਮਾਮਲੇ ਵਿੱਚ ਪੁਲਿਸ ਦੀ ਜਿਹੜੀ ਸਥਿਤੀ ਹੈ ਉਹ ਸ਼ੱਕੀ ਜ਼ਰੂਰ ਨਜ਼ਰ ਆ ਰਹੀ ਹੈ। ਪੁਲਿਸ ਵੱਲੋਂ ਕੁਛ ਨਾ ਕੁਛ ਛੁਪਾਉਣ ਦਾ ਯਤਨ ਜਿਹੜਾ ਜ਼ਰੂਰ ਕੀਤਾ ਜਾ ਰਿਹਾ ਹੈ, ਕਿਉਂਕਿ ਜਿਸ ਤਰ੍ਹਾਂ ਨਾਲ ਦੀਆਂ ਇਮਾਰਤਾਂ ਦੁਕਾਨਦਾਰ ਦੱਸਦੇ ਨੇ ਕਿ ਪਹਿਲਾਂ ਪੁਲਿਸ ਵੱਲੋਂ ਇੱਕ Raid ਕੀਤੀ ਗਈ ਸੀ, ਜਿਸ ਤੋਂ ਬਾਅਦ ਕੁੜੀਆਂ ਵੱਲੋਂ ਛਲਾਂਗ ਮਾਰੀ ਗਈ ਸੀ ਥਾਈ ਕੁੜੀਆਂ ਵੱਲੋਂ। ਤੋਂ ਜ਼ਿਆਦਾਤਰ ਸਪਾ ਸੈਂਟਰਾਂ ਦੇ ਵਿੱਚ ਥਾਈ ਕੁੜੀਆਂ ਜਿਹੜੀਆਂ ਉਹ ਕੰਮ ਕਰਦੀਆਂ ਨੇ, ਉਹ ਕਿਤੇ ਨਾ ਕਿਤੇ ਦੇਹ ਵਪਾਰ ਦੇ ਧੰਦੇ ਨਾਲ ਵੀ ਜੁੜੀਆਂ ਨੇ। ਔਰ ਇਸ ਖਬਰ ਦੇ ਨਸ਼ਰ ਹੋਣ ਤੋਂ ਬਾਅਦ ਕੱਲ੍ਹ ਕਿ ਥਾਈ ਕੁੜੀਆਂ ਵੱਲੋਂ ਛਾਲ ਮਾਰੀ ਗਈ ਹੈ, ਥਾਈ ਥਾਈਲੈਂਡ ਤੋਂ ਥਾਈ ਐਮਬੈਸੀ ਜਿਹੜੀ ਇੰਡੀਆ ਦੇ ਵਿੱਚ ਹੈ, ਉੱਥੇ ਵੀ ਸੰਪਰਕ ਕੁਝ ਪਰਿਵਾਰਾਂ ਵੱਲੋਂ ਕੀਤਾ ਗਿਆ, ਕਿਉਂਕਿ ਵੱਡੀ ਗਿਣਤੀ ਵਿੱਚ ਕੁੜੀਆਂ, ਥਾਈ ਕੁੜੀਆਂ ਇੱਥੇ ਕੰਮ ਕਰਦੀਆਂ ਨੇ ਔਰ ਉਹਨਾਂ ਦੇ ਪਰਿਵਾਰਾਂ ਵਿੱਚ ਇਸ ਗੱਲ ਨੂੰ ਲੈ ਕੇ ਚਿੰਤਾ ਬਣੀ ਹੋਈ ਹੈ ਕਿ ਕੁੜੀਆਂ ਦੇ ਪਿੱਛੇ ਪਰਿਵਾਰ ਕੌਣ ਨੇ, ਕੁੜੀਆਂ ਦੀ ਪਛਾਣ ਕੀ ਹੈ। ਤੇ ਅਸੀਂ ਵੀ ਯਤਨ ਕਰ ਰਹੇ ਹਾਂ ਕਿ ਪੁਲਿਸ ਤੋਂ ਇਹਨਾਂ ਕੁੜੀਆਂ ਦੀ ਪਛਾਣ ਜ਼ਰੂਰ ਹਾਸਲ ਕਰ ਸਕੀ ਤਾਂ ਜੋ ਪਰਿਵਾਰਾਂ 'ਚ ਜੋ ਚਿੰਤਾ ਬਣੀ ਹੋਈ ਹੈ ਉਹ ਦੂਰ ਹੋ ਸਕੇ। ਜੀ ਰਾਧਾ।
ਜੀ, ਬਹੁਤ ਬਹੁਤ ਸ਼ੁਕਰੀਆ ਫਿਲਹਾਲ ਦੀ ਇਹ ਸਾਰੀ ਜਾਣਕਾਰੀ ਲਈ। ਸੋ ਫਿਲਹਾਲ ਪੁਲਿਸ ਨੇ ਜਿਸ ਤਰ੍ਹਾਂ ਦੇ ਨਾਲ ਇੱਥੇ Raid ਕੀਤੀ, ਜਿਸ ਤਰ੍ਹਾਂ ਇੱਥੇ ਦੇਹ ਵਪਾਰ ਦਾ ਧੰਦਾ ਬਹੁਤ ਜ਼ਿਆਦਾ ਹੋ ਰਿਹਾ ਹੈ, ਸੋ ਇੱਥੇ ਘਬਰਾਹਟ ਦੇ ਨਾਲ ਹੀ ਇਹਨਾਂ ਕੁੜੀਆਂ ਨੇ ਛਾਲ ਮਾਰੀ। ਫਿਲਹਾਲ ਹਸਪਤਾਲ ਜ਼ੇਰ ਇਲਾਜ ਨੇ, ਜਿਨ੍ਹਾਂ ਚੋਂ ਇੱਕ ਦੀ ਹਾਲਤ ਹਲੇ ਗੰਭੀਰ ਬਣੀ ਹੋਈ ਹੈ।